ਨਹੀਂ, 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 ਤੂੰ ਕੁਛ ਨਾ, ਤੂੰ ਨਹੀਂ ਕਰਨਾ ਆਉਂਦਾ, ਤੈਨੂੰ ਨਹੀਂ ਕਰਨਾ ਆਉਂਦਾ, ਨਹੀਂ ਕਰਨਾ ਆਉਂਦਾ, ਨਹੀਂ ਆਉਂਦਾ। ਇਹ ਮੇਰਾ ਪਰੌਂਠਾ, ਮੇਰਾ ਪਰੌਂਠਾ ਸੁੱਟੇਗਾ।
ਨਾਨੀ, ਕੀ ਬਣਾਉਣ ਲੱਗੇ ਹੋ?
ਮੈਂ ਪੁੱਤ ਬਣਾਉਣੀ ਐ, ਕੀ ਖਾਣਾ ਤੂੰ ਪਹਿਲਾਂ ਇਹ ਦੱਸ।
ਮੈਂ ਤਾਂ ਦਾਲ ਦੇ ਪਰੌਂਠੇ।
ਦਾਲ ਦੇ ਪਰੌਂਠੇ ਨਾ, ਬਸ ਫਿਰ ਮੈਨੂੰ ਤੂੰ ਕਿਹਾ ਸੀ ਨਾ ਦੁਪਹਿਰੇ ਅੱਜ, ਮੈਨੂੰ ਕਹਿੰਦੀ ਸੀ ਦਾਲ ਦੇ ਪਰੌਂਠੇ, ਮੈਂ ਦਾਲ ਦੇ ਪਰੌਂਠੇ ਬਣਾਈ ਜਾਂਦੀ ਐ।
ਹਾਂਜੀ।
ਦੇਖ
ਨਾਨੀ, ਛੋਟੇ ਛੋਟੇ ਨਾ ਬਣਾਇਓ, ਜਿਵੇਂ ਤੁਸੀਂ ਮੈਨੂੰ ਵੱਡੇ ਸਕੂਲ ਜਾਂਦੇ ਨੂੰ ਬਣਾ ਕੇ ਦਿੰਦੇ ਸੀ ਨਾ, ਉਵੇਂ ਬਣਾਇਓ।
ਛੋਟੇ ਤਾਂ ਮੇਰੇ ਤੋਂ ਬਣਦੇ ਨਹੀਂ, ਤੇਰੀ ਦਾਦੀ ਦੇ ਜਿੱਡੇ ਜਿੱਡੇ ਬਣਾ ਦਿਆਂ
ਬਣਾ ਦਿਓ।
ਹੈਂ? ਜਿੱਡੀ ਕੋ ਹੈ ਓਡੇ ਕੁ ਬਣਾ ਦਿਆਂ?
ਬਣਾ ਦਿਓ। ਬਣਾ ਦਿਓ।
ਬਸ ਆਈ ਹੈ, ਬਣਾ ਦੇ।
ਨਾਨੀ, ਤੁਹਾਡੀ ਵੀ ਕਮਾਲ ਹੀ ਹੈ, ਚੁੰਨੀ ਅੱਡ, ਜੈਂਪਰ ਅੱਡ, ਸਲਵਾਰ ਅੱਡ।
ਕੀ ਗੱਲ, ਰੰਗ ਬਰੰਗੇ?
ਹਾਂ।
ਅੱਛਾ ਅੱਛਾ, ਤੇਰੀ ਦਾਦੀ ਮੈਚ ਕਰਕੇ ਪਾਉਂਦੀ ਹੈ ਭਾਈ, ਮੈਂ ਤਾਂ ਆਹ ਪਾ ਲੈਂਦੀ ਆ, ਕੋਈ ਕਿਹੋ ਜਿਹੇ ਰੰਗ ਦਾ, ਕੋਈ ਕਿਹੋ ਜਿਹੇ ਰੰਗ ਦਾ, ਹਨਾ? ਉਹ ਸ਼ੌਕੀਨਣ ਬੁੜੀ ਐ। ਮੈਨੂੰ ਓਨੀ ਸ਼ੌਕੀਨੀ ਨਹੀਂ ਲਾਉਣੀ ਆਉਂਦੀ ਜਿੰਨੀ ਤੇਰੀ ਦਾਦੀ ਨੂੰ ਆਉਂਦੀ ਆ, ਹੈ ਅਰਮਾਨ?
ਆਉਂਦੀ ਹੈ।
ਨਹੀਂ ਬਈ, ਮੈਨੂੰ ਤਾਂ ਨਹੀਂ ਓਨੀ ਸ਼ੌਕੀਨੀ ਲਾਉਣੀ ਆਉਂਦੀ ਜਿੰਨੀ ਤੇਰੀ ਦਾਦੀ ਨੂੰ ਆਉਂਦੀ ਆ। ਮੈਂ ਤਾਂ ਟਾਈਮ ਪਾਸ ਕਰਨ ਵਾਲੀ ਬੁੜੀ ਆ, ਬਸ ਆਪਦਾ ਟਾਈਮ ਪਾਸ ਹੁੰਦਾ ਮੇਰੇ ਤੋਂ ਤਾਂ।
ਨੋ ਨੋ।
ਲੈ, ਹੁਣ ਆਪਾਂ ਬਣਾਤਾ ਪਰੌਂਠਾ। ਅੱਜ ਨਾ ਮੈਨੂੰ ਦੂਜਾ ਵੇਲਣਾ ਥਿਆਇਆ ਨਹੀਂਗਾ ਤੇ ਚੱਕ ਬਣ ਗਿਆ ਨਾ। ਹੁਣ ਤੈਨੂੰ ਮੈਂ ਰਾੜ ਕੇ ਦਿਖਾਉਣੀ ਆ, ਤੂੰ ਖੜ ਜਾ ਫਿਰ।
ਵਾਓ, ਯਮੀ।
ਜੰਮੀ ਹਜੇ ਤਾਂ ਜਦੋਂ ਤੂੰ ਖਾਵੇਂਗਾ ਫੇਰ ਦੇਖੀ ਜੰਮੀ, ਤੂੰ ਦੇਖੀ ਤਾਂ ਸਹੀ, ਤੇਰੀ ਦਾਦੀ ਦੇ ਪਰੌਂਠਿਆਂ ਨੂੰ ਫੇਲ ਕਰ ਦੇਣਾ ਆਪਾਂ। ਦੱਸੀ ਨਾ ਆਪਣੀਆਂ ਚੁਗਲੀਆਂ, ਫਿਰ ਗੁੱਸਾ ਕਰੂਗੀ, ਫਿਰ ਐਵੇਂ ਮੇਰੀ ਕੁੜੀ ਨਾਲ ਲੜਦੀ ਫਿਰੂਗੀ, ਆਖੂਗੀ ਤੇਰੀ ਮੰਮੀ ਨੇ ਮੈਨੂੰ ਐਂ ਕਿਹਾ, ਤੇਰੀ ਮੰਮੀ ਨੇ ਮੈਨੂੰ ਐਂ ਕਿਹਾ, ਹਨਾ? ਪਰ ਆਪਾਂ ਡਰਦੇ ਡਰਦੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲਈ ਚੰਗਾ।
ਠੀਕ ਹੈ।
ਜਾ ਕੇ ਆਪਾਂ ਕਰ ਲਾਂਗੇ ਦੋ ਹੱਥ, ਐਡਾ ਵੀ ਕੋਈ ਆਪਾਂ ਨੂੰ ਉਹ ਨਹੀਂਗਾ। ਤੂੰ ਦੇਖੀ ਤਾਂ ਸਹੀ, ਫਿਰ ਭੱਜੀ ਫਿਰੂਗੀ ਵਿੱਚ ਤੇਰਾ ਦਾਦਾ ਭੱਜਿਆ ਫਿਰੂਗਾ, ਹਨਾ?
ਹਾਂ।
ਤੂੰ ਪਰੌਂਠਾ ਦੇਖ ਆਪਣਾ ਕਿਹੋ ਜਿਹਾ ਬਣਦਾ ਆ। ਨਾ ਮੈਂ ਡੋਲੂ ਚ ਘਿਓ ਕੱਢਿਆ ਹੀ ਨਹੀਂਗਾ, ਡੋਲੂ ਲਈ ਬੈਠੀ ਆ ਤੇ ਮੈਂ ਕਿਹਾ ਚੱਲ ਹੁਣ ਉਹਨਾਂ
ਵਾਓ, ਵੈਰੀ ਨਾਈਸ।
ਆਈਂ ਪਾ ਲੈਂਦੇ ਆ, ਮੈਂ ਕਿਹਾ ਕਿ ਨਹੀਂ,
ਹਾਂਜੀ।
ਤੇ ਕੱਢਿਆ ਨਹੀਂ ਉਹਦੇ ਚ, ਅੱਗੇ ਨਾ ਮੈਂ ਪਤੀਲੀ ਚ ਕੱਢ ਕੇ ਰੱਖਦੀ ਮੈਂ ਅਰਮਾਨ। ਚੱਲ ਹੁਣ ਵਧੀਆ ਤੂੰ ਆ ਗਿਆ ਨਾ ਛੁੱਟੀਆਂ ਦਾ ਕਰਕੇ, ਤੇ ਹੁਣ ਮੇਰੇ 4 ਦਿਨ ਸੌਖੇ ਨਿਕਲ ਜਾਣਗੇ।
ਮਹੀਨਾ।
ਮਹੀਨਾ ਹੋਰ ਮਹੀਨਾ ਮੰਨ ਲਾ, ਹੁਣ ਮੈਂ ਗੱਲ ਕਰਦੀ ਆ। ਪਰ ਜਿਹੜੀ ਤੇਰੀ ਦਾਦੀ ਦੀ ਚੁਗਲੀ ਕੀਤੀ ਆਪਾਂ ਦੋਨਾਂ ਨੇ, ਉਹ ਦੱਸਣੀ ਨਹੀਂ, ਭਾਵੇਂ ਕੁਛ ਹੋ ਜੇ।
ਉਹ ਜਮਾ ਨਹੀਂ ਦੱਸਣ ਦੇਣੀ।
ਆਪਾਂ ਆਪਣੇ ਫੋਲੋਵਰਾਂ ਨੂੰ ਵੀ ਕਵਾਂਗੇ ਵੀ ਭਾਈ ਜੇ ਤੁਸੀਂ ਕੋਈ ਜਾਣ ਪਛਾਣ ਵਾਲੇ ਹੈਗੇ ਹੋ, ਹਨਾ, ਕੋਈ ਰਿਸ਼ਤੇਦਾਰ ਹੋ, ਭਾਈ ਗੱਲ ਨਾ ਕਰ ਦਿਓ ਕਿਤੇ, ਕੀ ਪਤਾ ਇਹਦਾ ਕੀ ਪਤਾ ਬਲੱਡ ਪ੍ਰੈਸ਼ਰ ਵੱਧ ਜੇ ਇਹਦੀ ਦਾਦੀ ਦਾ, ਅਰਮਾਨ ਦੀ ਦਾ, ਬੀਬੀ ਬਲਜੀਤ ਕੌਰ ਦਾ, ਹੈ।
ਹੂੰ।
ਤੇ ਜੇ ਵੱਧ ਗਿਆ ਬੀਪੀ ਅਰਮਾਨ, ਸੰਭਾਲਣੀ ਔਖੀ ਹੋ ਜੂ, ਮੂਹਰੇ ਉਹ ਭੱਜੀ ਫਿਰੂ, ਮਗਰ ਤੇਰਾ ਦਾਦਾ ਭੱਜਿਆ ਫਿਰੂਗਾ, ਕਮਲੇ ਹੋ ਜਾਣਗੇ, ਹਨਾ, ਕਹਿਣਗੇ ਬੀਪੀ ਵੱਧ ਗਿਆ, ਬੀਪੀ ਵੱਧ ਗਿਆ, ਬੀਪੀ ਵੱਧ ਗਿਆ, ਹੈ।
ਹਨਾ? ਫੇਰ ਕੀ ਕਰਾਂਗੇ? ਬੀਪੀ ਨਹੀਂ ਲੋਟ ਆਉਣਾ ਆਪਣੇ ਤੋਂ ਤਾਂ। ਫੇਰ ਕੀ ਕਰਾਂਗੇ? ਹੁਣ ਆਪਾਂ ਲਾ ਲਈਏ ਇਹਦੇ ਉੱਤੇ ਘਿਓ, ਹਨਾ? ਕਿ ਨਹੀਂ?
ਹਾਂਜੀ।
ਕਿਹੋ ਜਿਹਾ ਸਵਾਦ ਲੱਗਦਾ ਤੈਨੂੰ?
ਬਹੁਤ ਜ਼ਿਆਦੇ।
ਬਹੁਤ ਜ਼ਿਆਦੇ। ਆ ਦੇਖ ਫਿਰ ਤੂੰ, ਆਪਾਂ ਲਾਤਾ ਘਿਓ, ਹੁਣ ਆਪਾਂ ਇਹਨੂੰ ਦੇਣਾ ਫਲ। ਦਹੀਂ ਨਾਲ ਤੇ ਮੱਖਣੀ ਨਾਲ ਆਪਾਂ ਖਾਣਾ। ਹੁਣ ਤੂੰ ਰੜਿਆ ਦੇਖੀਂ ਤੂੰ ਆਪਣਾ ਪਰੌਂਠਾ, ਹਨਾ? ਜੇ ਤਾਂ ਭਾਈ ਕਿਸੇ ਨੇ ਕਰਤੀ ਚੁਗਲੀ, ਫਿਰ ਤਾਂ ਵਧੂਗਾ ਉਹਦਾ ਬਲੱਡ ਪ੍ਰੈਸ਼ਰ ਤੇ ਦਾਦੀ ਦਾ ਅਰਮਾਨ ਪੱਕਾ।
ਹਾਂਜੀ।
ਤੇ ਜੇ ਭਾਈ ਕਿਸੇ ਨੇ ਨਾ, ਪਰ ਐਂ ਤਾਂ ਕੌਣ ਕਰਦਾ ਹੈਗਾ, ਹਨਾ? ਐਂ ਤਾਂ ਕੀ ਪਤਾ ਕੋਈ ਜਾਣਕਾਰ ਦੇਖੀ ਨਾ ਹੋਊਗਾ, ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਕਿ ਨਹੀਂ? ਪਰ ਆਪਾਂ ਇੱਕ ਦਿਨ ਛੇੜ ਕੇ ਦੇਖਣੀ ਹੈ, ਹਨਾ? ਭੱਜੀ ਫਿਰੂਗੀ ਬੀਪੀ ਵਧਾ ਕੇ, ਹਨਾ? ਤੂੰ ਤਾਂ ਭਾਈ ਦਾਦੇ ਦਾਦੇ ਕਹਿੰਦੇ ਹੁੰਦੇ, ਪੋਤੇ ਪੋਤੀਆਂ ਤਾਂ ਦਾਦੇ ਦਾਦੀ ਦੇ ਬਣਦੇ ਹੁੰਦੇ ਨੇ, ਹਨਾ? ਲੈ, ਮੈਂ ਭੁਲੇਖੇ ਨਾਲ ਗੈਸ ਘੱਟ ਕਰੀ ਬੈਠੀ ਆਂ, ਮੈਂ ਕਿਹਾ ਇਹ ਉਹ ਕਿਉਂ ਨਹੀਂ ਹੁੰਦਾ?
ਕੀ
ਬਣਦਾ ਕਿਉਂ ਨਹੀਂਗਾ?
ਕੀ
ਕਹਿੰਦੇ ਹੁੰਦੇ ਆ ਕਿ ਪੋਤਾ ਤਾਂ ਦਾਦੇ ਦਾਦੀ ਦਾ ਬਣਦਾ ਹੁੰਦਾ ਕਿ ਦੇਖੀ ਨਾ, ਨਾਨਕਿਆਂ ਦਾ ਨਹੀਂ ਬਣਦਾ ਹੁੰਦਾ। ਅਖੇ ਲਗੇ ਲਗੇ ਨਾਨੀ ਦੀ ਲੱਤ ਨੂੰ।
ਇੱਥੇ ਅਪੋਜ਼ਿਟ ਹੈ।
ਲਗੇ ਲਗੇ ਨਾਨੀ ਦੀ ਲੱਤ ਨੂੰ। ਤੂੰ ਤਾਂ ਮੇਰਾ ਬਣੇਗਾ।
ਹਾਂ।
ਹੈਂ? ਕਿਤੇ ਉਹ ਨਾ ਹੋਵੇ ਵੀ ਇੱਥੇ ਇੱਥੇ ਤੂੰ ਕਹਿ ਦੇ, ਮਿੱਠਾ ਹੋ ਜੇ। ਆਹ ਦੇਖ ਲੈ, ਹੁਣ ਮਾੜਾ ਜਿਹਾ ਸੇਕ ਚੜ੍ਹਨ ਲੱਗਿਆ ਰੋਟੀ ਨੂੰ ਭਾਈ। ਹੁਣ ਆਪਾਂ ਬਣਾ ਦੇਣਾ ਪਰੌਂਠਾ। ਮੈਂ ਕਹਿੰਦੀ ਹਾਂ, ਕਿਆ ਬਾਤਾਂ ਨੇ, ਫਿਰ ਨਾਨੀ ਦੋਹਤਾ ਬਹਿ ਕੇ ਖਾਵਾਂਗੇ ਦਹੀਂ ਦੂਹੀਂ ਨਾਲ, ਕਿ ਨਹੀਂ?
ਨਹੀਂ, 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 ਇੱਕ ਮਿੰਟ, ਇੱਕ ਮਿੰਟ। ਮੈਂ ਕਰਦੀ।
ਲੈ, ਉਹ ਤੂੰ ਹੱਥ ਮਚਾ ਲੇਗਾ।
ਨਹੀਂ, ਤੁਸੀਂ ਸਾਈਡ ਹੋ ਜਾਓ।
ਲੈ, ਤੂੰ ਹੱਥ ਮਚਾਏਗਾ?
ਨਹੀਂ ਕਰਦਾ।
ਹੱਥ ਮਚਾਏਗਾ? ਮੁੰਡੇ, ਹੱਥ ਨਾ ਮਚਾ ਲਈਂ। ਖੜ ਜਾ। ਨਹੀਂ, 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 ਤੂੰ ਕੁਛ ਨਾ, ਤੂੰ ਨਹੀਂ ਕਰਨਾ ਆਉਂਦਾ, ਤੈਨੂੰ ਨਹੀਂ ਕਰਨਾ ਆਉਂਦਾ, ਨਹੀਂ ਕਰਨਾ ਆਉਂਦਾ, ਨਹੀਂ ਆਉਂਦਾ। ਇਹ ਮੇਰਾ ਪਰੌਂਠਾ, ਮੇਰਾ ਪਰੌਂਠਾ ਸੁੱਟੇਗਾ।
ਨਹੀਂ ਸੁੱਟਦਾ, ਕਰ ਲਿਆ।
ਕਰ ਲਿਆ, ਜਿੱਤ ਲਈ ਬਈ ਬਾਜੀ, ਜਿੱਤ ਲਈ, ਹਨਾ? ਕਿ ਨਹੀਂ? ਬਣਾ ਹੀ ਲਿਆ ਆਪਾਂ ਤਾਂ।
ਕੰਮ, ਬੜਾ
ਬੜਾ ਕੰਮ ਦੀ ਚੀਜ਼ ਸੀਗੀ, ਬਹੁਤ ਕੰਮ ਦੀ ਚੀਜ਼ ਸੀ। ਲਾ ਉੱਤੇ ਘਿਓ ਲਾ ਥੋੜ੍ਹਾ ਜਿਹਾ, ਇਹਨੂੰ ਕਰੜਾ ਕਰੀਏ ਥੋੜ੍ਹਾ ਜਿਹਾ ਇਹਨੂੰ ਪਰੌਂਠੇ ਨੂੰ, ਫੇਰ ਹੀ ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ?
ਸਾਈਡ ਹੋ।
ਤੂੰ ਮਚਾਵੇਂਗਾ ਮੁੰਡਿਆ, ਮੈਨੂੰ ਵੀ ਮਚਾਵੇਂਗਾ। ਹਾਂ। ਇਹ ਖਿੱਲਰ ਗਏ ਪਿਆਜ਼ ਆਪਣੇ।
ਪਿਆਜ਼ ਉੱਡ ਗਏ।
ਪਿਆਜ਼ ਉੱਡ ਗਏ, ਹਾਂ। ਇੱਕ ਆਹ ਬਣਿਆ ਪਿਆ ਤੇ ਇੱਕ ਆਹ, ਆਹਾ। ਆਹਾ। ਚਲੋ ਜੀ, ਆਪਾਂ ਖਾਂਦੇ ਆਂ ਹੁਣ ਪਰੌਂਠਾ, ਹੈ।
ਹਾਂਜੀ।
ਹੁਣ ਆਪਾਂ ਇਹਦੇ ਚ ਪਾਈਏ।
ਜੇ ਤੁਸੀਂ ਵੀ ਖਾਣਾ ਤਾਂ ਆ ਜਿਓ।
ਹਾਂਜੀ, ਜੇ ਭਾਈ ਕਿਸੇ ਨੇ ਖਾਣੇ ਆ ਪਰੌਂਠੇ।
ਪਰ ਇੱਕ ਗੱਲ ਹੈ, ਚੁਗਲੀ ਨਹੀਂ ਕਰਨੀ ਹੋਊਗੀ।
ਪਰ ਚੁਗਲੀ ਨਹੀਂ ਕਰਨੀ ਹੋਊਗੀ।
ਹਾਂਜੀ, ਚੁਗਲੀ ਨਹੀਂ ਕਰਨੀ ਹੋਊਗੀ ਕਿਸੇ ਨੇ। ਚੁਗਲੀ ਨਾ ਬਈ ਕਰਿਓ, ਚੁਗਲੀ ਕੀ ਗੱਲ ਨਾ ਕਰਿਓ ਕੋਈ, ਚੁਗਲੀ ਦਾ ਕੀ ਗੱਲ ਨਾ ਕੋਈ ਕਰਿਓ ਭਾਈ, ਕੋਈ ਵੀ ਗੱਲ ਨਾ ਕਰਿਓ। ਠੀਕ ਹੈ ਜੀ।
ਫੇਰ ਹੀ ਮਿਲਣਗੇ ਵਧੀਆ ਟੇਸਟੀ।
ਫੇਰ ਮਿਲਣਗੇ ਵਧੀਆ ਟੇਸਟੀ ਟੇਸਟੀ ਪਰੌਂਠੇ ਭਾਈ, ਗੱਲ ਨਹੀਂ ਕਰਨੀ। ਅਰਮਾਨ ਦੀ ਦਾਦੀ ਕੋਲ ਡਰ ਲੱਗਦਾ ਬਈ, ਟਾਈਮ ਪਾਸ ਕਰਦੇ ਆ ਆਪਾਂ ਗਰੀਬ ਬੰਦੇ ਆ ਨਾ, ਟਾਈਮ ਪਾਸ ਕਰਦੇ ਆ, ਇੱਕ ਨਰਮ ਬੰਦੇ ਆ, ਬਾਹਲੇ ਠੰਡੇ ਮਤੇ ਦੇ, ਬਾਹਲਾ ਠੰਡਾ ਸੁਭਾਅ ਮੇਰਾ ਤਾਂ, ਤੇ ਉਹਦਾ ਸੁਭਾਅ ਬਾਹਲਾ ਕੱਬਾ।
ਜੇ ਕਿਸੇ ਨੇ ਜਾਣਾ ਤਾਂ ਫੋਨ ਕਰ ਲਓ।
ਹਾਂ, ਲਓ ਜੀ, ਆ ਗਿਆ ਜੀ, ਲਓ ਜੀ ਪਰੌਂਠਾ। ਓਕੇ ਜੀ, ਬਾਏ ਬਾਏ।